ਪਿੰਡ 'ਚ ਜੀ ਦੋ ਕਤਲ ਹੋਏ ਸੀਗੇ ਪਹਿਲੇ ਮਹੀਨੇ ਹੀ ਦਸ ਤਰੀਕ ਨੂੰ, ਉਹਨਾਂ ਦਾ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ। ਉਸ ਤੋਂ ਬਾਅਦ ਦੋ ਤਿੰਨ ਦਿਨ ਪਹਿਲਾਂ ਸਾਡੇ ਪਿੰਡ ਦਾ ਇੱਕ ਵੀ ਹੋਰ ਨੌਜਵਾਨ ਹੈ, ਉਹਦਾ ਕਤਲ ਹੋ ਗਿਆ। ਸਰਕਾਰ ਸਾਨੂੰ ਸੁਰੱਖਿਆ ਦੇਣ 'ਚ ਫੇਲ ਹੈ, ਇਸ ਵਾਸਤੇ ਅਸੀਂ ਇਹਦਾ ਵਿਸ਼ਵਾਸ ਨਹੀਂ ਕੀਤਾ ਹੈਗਾ, ਇਸ ਵਾਸਤੇ ਅਸੀਂ ਬਾਈਕਾਟ ਕੀਤਾ ਹੈ ਵੋਟਾਂ ਦਾ।
ਕਿੰਨੇ ਸਮੇਂ ਲਈ ਬਾਈਕਾਟ ਕਰ ਦਿੱਤਾ ਗਿਆ ਹੈ?
ਬਾਈਕਾਟ ਆਥਣ ਤੋਂ ਸ਼ਾਮ ਤੱਕ ਛੇ ਵਜੇ ਤੱਕ ਬਾਈਕਾਟ ਰੱਖਿਆ ਗਿਆ।
ਪ੍ਰਸ਼ਾਸਨ ਵੱਲੋਂ ਕੋਈ ਭਰੋਸਾ ਦਿੱਤਾ?
ਪ੍ਰਸ਼ਾਸਨ ਭਰੋਸਾ ਬਥੇਰੇ ਦਵਾਏ ਹੈ, ਪਰ ਭਰੋਸਾ ਉਹ ਸਿਰੇ ਨਹੀਂ ਚੜ੍ਹਿਆ। ਦੋ ਤਿੰਨ ਵਾਰੀ ਭਰੋਸਾ ਦਵਾਇਆ, ਕਦੇ ਕਹਿ ਦਿੰਦੇ ਸੱਤਰ ਪਰਸੈਂਟ ਕੇਸ ਜਿਹੜਾ ਅਸੀਂ ਕੱਢ ਲਿਆ, ਫਿਰ ਫਿਰ ਜ਼ੀਰੋ ਹੋ ਜਾਂਦਾ, ਕਹਿ ਦਿੰਦੇ ਆ ਵੀ ਹਜੇ ਸਾਡੇ ਹੱਥ ਪੱਲੇ ਕੁਛ ਨਹੀਂ ਹੈਗਾ। ਫਿਰ ਅਸੀਂ ਉਹ ਵਿਸ਼ਵਾਸ ਕਿਵੇਂ ਮੰਨ ਲਈਏ ਜੀ?
ਕਿੰਨੇ ਟਾਈਮ ਤੋਂ ਧਰਨੇ ਪ੍ਰਦਰਸ਼ਨ ਕਰ ਰਹੇ ਹੋ, ਕਿਉਂ ਨਹੀਂ ਜਿਹੜਾ ਇਨਸਾਫ ਮਿਲ ਰਿਹਾ?
ਚੌਥੇ ਮਹੀਨੇ ਦੀ ਸੋਲਾਂ ਤਰੀਕ ਤੋਂ ਲਗਾਤਾਰ ਆ, ਤੀਜੇ ਮਹੀਨੇ ਦੀ ਸਤਾਰਾਂ ਤਰੀਕ ਨੂੰ ਇੱਕ ਦਿਨ ਦਾ ਰੱਖਿਆ ਸੀਗਾ ਅਸੀਂ ਥਾਣੇ ਦੇ ਗੇਟ ਅੱਗੇ ਧਰਨਾ, ਤੇ ਜਿਹੜਾ ਚੌਥੇ ਮਹੀਨੇ ਦੀ ਸੋਲਾਂ ਤਰੀਕ ਤੋਂ ਅੱਜ ਤੱਕ ਸਾਡਾ ਜਿਹੜਾ ਧਰਨਾ ਉਹ ਥਾਣੇ ਦੇ ਬਾਹਰ 'ਚ ਚੱਲ ਰਿਹਾ ਹੈਗਾ, ਅੱਜ ਵੀ ਚੱਲ ਰਿਹਾ ਹੈਗਾ।
ਹੁਣ ਕੀ ਕਹਿੰਦੇ ਨੇ ਅਧਿਕਾਰੀ?
ਅਧਿਕਾਰੀ ਹੁਣ ਕਹਿੰਦੇ ਸੀਗੇ ਵੀ ਅਸੀਂ ਤੁਹਾਨੂੰ ਐਫ I R the copy ਦੇ ਦਿੰਦੇ ਆਂਗੇ। ਅਸੀਂ ਉਹਨਾਂ ਨੂੰ ਇਹ ਗੱਲ ਆਖੀ ਸੀ ਵੀ ਕੇਸ ਟਰੇਸ ਕਰਕੇ ਸਾਰੇ ਹਥਿਆਰ ਬਰਾਮਦ ਕਰਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਦਿਓ, ਉਦੋਂ ਬਾਅਦ ਵਿੱਚ ਅਸੀਂ ਆਪਦਾ ਧਰਨਾ ਚੱਕ ਲਾਂਗੇ ਵੀ ਸਾਨੂੰ ਇਨਸਾਫ ਮਿਲ ਗਿਆ। ਆਹ ਕਹਾਣੀ ਹੈ ਜੀ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਨੈਬ ਸਿੰਘ ਢਿੱਲੋਂ ਆ ਜੀ।
ਨਾਇਬ ਸਿੰਘ ਜੀ, ਅਹਿਮਦਪੁਰ ਪਿੰਡ ਦੇ ਵਿੱਚ ਕੀ ਨਾਮ ਸੀ ਉਹਨਾਂ ਦੇ ਜਿਨ੍ਹਾਂ ਦੇ ਕਤਲ ਹੋਏ ਸੀ? ਕਿੰਨਾ ਟਾਈਮ ਹੋ ਗਿਆ, ਕਿਉਂ ਨਹੀਂ ਜਿਹੜਾ ਇਨਸਾਫ ਮਿਲ ਰਿਹਾ ਅਜੇ ਤੱਕ?
ਦਸ ਜਨਵਰੀ ਨੂੰ ਕਤਲ ਹੋਇਆ, ਜੰਗੀਰ ਸਿੰਘ ਤੀ ਉਹਦਾ ਨਾਂ ਜੀ
ਰਣਜੀਤ ਕੌਰ।
ਤੇ ਰਣਜੀਤ ਕੌਰ। ਦਸ ਜਨਵਰੀ ਨੂੰ ਕਤਲ ਹੋਏ ਨੇ ਇਹ। ਅੱਜ ਤੱਕ ਸਾਨੂੰ ਹਜੇ ਕੋਈ ਇਨਸਾਫ ਨਹੀਂ ਇਹਦਾ ਮਿਲਿਆ। ਅਸੀਂ ਇਹਦੇ ਕਾਰਨ ਵੋਟਾਂ ਦਾ ਤਾਂ ਹੀ ਮਸਲਾ ਹੱਲ ਕਰਿਆ ਵੀ ਆਪਣੇ ਪਿੰਡ ਦਾ ਸਾਰੇ ਦਾ ਬਾਈਕਾਟ ਹੈ, ਵੀ ਸਾਡੀ ਇਹ ਖਬਰ ਸਾਰੇ ਇੰਡੀਆ 'ਚ ਪਹੁੰਚ ਜੇ ਤਾਂ ਕਿ ਸਾਡਾ ਮਸਲਾ ਹੱਲ ਛੇਤੀ ਤੋਂ ਛੇਤੀ ਹੋ ਜੇ। ਅਸੀਂ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਹਾਂ ਵੀ ਸਾਡਾ ਮਸਲਾ ਛੇਤੀ ਹੱਲ ਕਰੇ। ਕਿਉਂ ਨਹੀਂ ਕਰਦੇ? ਕਿੱਥੇ ਸੁੱਤੇ ਪਏ ਨੇ? ਬਹੁਤ ਭਲੀ ਮਾਨਸ ਸਰਕਾਰ ਕਹਿੰਦੇ ਸੀਗੇ, ਪਰ ਹਜੇ ਤੱਕ ਸਾਨੂੰ ਕੋਈ ਅਮਨ ਕਾਨੂੰਨ ਹੀ ਨਹੀਂ ਮਿਲਿਆ ਇਸ ਗੱਲ ਦਾ।
ਹੁਣ ਤੱਕ ਇਹਨਾਂ ਚਾਰ ਪੰਜ ਮਹੀਨਿਆਂ ਦੇ ਵਿੱਚ ਪੁਲਿਸ ਨੇ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂ ਨਹੀਂ?
ਇੱਕ ਦੋ ਬੰਦੇ ਚੱਕੇ ਆ ਜੀ ਪਹਿਲਾਂ, ਤੇ ਉਹਨਾਂ ਦੀ ਟਰੇਸ ਕਰੀ, ਉਹਨਾਂ 'ਚੋਂ ਕੁਛ ਨਹੀਂ ਨਿਕਲਿਆ, ਤੇ ਫੇਰ ਵਾਰ-ਵਾਰ ਚੱਕੇ, ਫੇਰ ਕੋਈ ਨਹੀਂ ਮਿਲਿਆ। ਹੁਣ ਫੇਰ ਕਹਿੰਦੇ ਨੇ ਵੀ ਦੋ ਬੰਦੇ ਹੋਰ ਚੱਕੇ ਹੋਏ ਆ, ਪਰ ਉਹਨਾਂ ਦਾ ਵੀ ਸਾਡੇ ਕੋਲੇ ਹਜੇ ਕੋਈ ਸਬੂਤ ਹੀ ਨਹੀਂ ਹੈਗਾ ਵੀ ਉਹਨਾਂ ਦਾ ਬਣਿਆ ਕਿ ਨਾ ਬਣਿਆ ਕੁਛ। ਪਰਿਵਾਰ ਸੇਧ ਦੇ ਰਿਹਾ ਹੈ, ਪਰਿਵਾਰ ਦੀ ਸਿਹਤ 'ਤੇ ਵੀ ਨਹੀਂ ਇਹ ਇਨਸਾਫ ਮਿਲ ਰਿਹਾ, ਫਿਰ ਕਰਾਂਗੇ ਵੀ ਕੀ?
ਗੁਰਮੀਤ ਕੌਰ ਜੀ, ਧਰਨਾ ਪ੍ਰਦਰਸ਼ਨ ਕੀਤਾ ਗਿਆ, ਬਾਈਕਾਟ ਕੀਤਾ ਵੋਟਾਂ ਦਾ, ਕੀ ਕਾਰਨ ਕੀ ਸੀ?
ਕਾਰਨ ਤਾਂ ਇਹੀ ਸੀਗਾ ਜੀ, ਜਿਹੜੇ ਸਾਡੇ ਪਿੰਡ ਦੇ ਵਿੱਚ ਕਾਤਲ ਹੋਏ ਆ, ਪੰਜ ਮਹੀਨੇ ਹੋ ਗਏ ਕਾਤਲ ਹੋਇਆਂ ਨੂੰ, ਜਿਹੜਾ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ।
ਹੂੰ।
ਇਸੇ ਕਰਕੇ ਬਾਈਕਾਟ ਕੀਤਾ ਵੋਟਾਂ ਦਾ।
ਕੀ ਹੁਣ ਤੱਕ ਕਿੰਨੇ ਕਿੰਨੇ ਕੁ ਲੋਕ ਵੋਟ ਪਾਉਣ ਪਹੁੰਚੇ, ਕੀ ਤੇ ਵੋਟਾਂ ਦਾ
ਦੇਖੋ ਜੀ, ਜਿਹੜਾ ਹੁਣ ਪਤਾ ਤੱਕ ਪਤਾ ਲੱਗਦਾ ਵੀ ਜਿਹੜੀਆਂ ਸੱਠ ਪੈਂਹਠ ਵੋਟਾਂ ਪਈਆਂ ਨੇ, ਜਾਂ ਤਾਂ ਸਾਡੇ ਇਕੱਠ ਹੋਣ ਤੋਂ ਪਹਿਲਾਂ ਪੈ ਗਈਆਂ ਜਾਂ ਕੋਈ ਵਿੰਗ ਟੇਢ ਉਰਾਂ ਪਰਾਂ ਦੀ ਪੈ ਗਈਆਂ, ਉਹ ਪੈ ਗਈਆਂ। ਉਸ ਤੋਂ ਬਾਅਦ ਜਦੋਂ ਦਾ ਸਾਡਾ ਅਸੀਂ ਰੋਸ ਪ੍ਰਗਟ ਕੀਤਾ, ਇੱਥੇ ਇਕੱਠ ਹੋਇਆ, ਉਦੋਂ ਤੋਂ ਲਾ ਕੇ ਕੋਈ ਵੋਟ ਨਹੀਂ ਪਈ।
ਕਦੋਂ ਤੱਕ ਇਹ ਬਾਈਕਾਟ ਰਹੂਗਾ ਤੁਹਾਡੇ ਪਿੰਡ ਦਾ?
ਬਾਈਕਾਟ ਤਾਂ ਦੇਖੋ ਜੀ, ਜੇ ਸਾਡਾ ਇਦੋਂ ਪਹਿਲਾਂ ਸਾਨੂੰ ਇਨਸਾਫ ਮਿਲ ਜਾਂਦਾ, ਅਸੀਂ ਆਪ ਖੁਦ ਵੋਟ ਪਾ ਜਾਣੀ ਸੀਗੀ। ਹੁਣ ਸਾਡਾ ਬਾਈਕਾਟ ਹੀ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸਾਨੂੰ ਕੋਈ ਭਰੋਸਾ ਨਹੀਂ ਦਵਾਇਆ ਜਾਂਦਾ। ਭਰੋਸਾ ਦਿਵਾਉਂਦੇ ਵੀ ਅਸੀਂ ਉਸ ਭਰੋਸੇ 'ਤੇ ਯਕੀਨ ਨਹੀਂ ਕਰਦੇ, ਕਿਉਂਕਿ ਸਾਨੂੰ ਬਹੁਤ ਪਹਿਲਾਂ ਬਾਹਲੇ ਵਾਰੀ ਭਰੋਸਾ ਦਵਾਇਆ ਸੀਗਾ। ਇਸ ਕਰਕੇ ਅਸੀਂ ਪ੍ਰਸ਼ਾਸਨ 'ਤੇ ਅਤੇ ਆਪਣਾ ਐਸ ਐਸ ਪੀ 'ਤੇ ਜਿੰਨੇ ਵੀ ਇੱਥੇ ਮੁਲਾਜ਼ਮ ਆਉਂਦੇ ਨੇ, ਅਫਸਰ ਆਉਂਦੇ ਨੇ, ਉਹਨਾਂ 'ਤੇ ਅਸੀਂ ਹੁਣ ਭਰੋਸਾ ਨਹੀਂ ਕਰਦੇ।
ਠੀਕ।